ਇੱਕ ਬਾਰਾਂ ਸਾਲ ਦੀ ਲੜਕੀ ਦੇ ਦੁਆਰਾ ਕਤਲ ਕੀਤਾ ਜਾਂਦਾ, ਜੋ ਕਿ ਅੱਠਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ, ਤੇ ਉਸ ਦੇ ਦੁਆਰਾ ਸਿਰਫ ਕਤਲ ਹੀ ਨਹੀਂ ਕੀਤਾ ਜਾਂਦਾ, ਉਸ ਤੋਂ ਬਾਅਦ ਉਸ ਨੂੰ ਇਹ ਲੱਗਦਾ ਕਤਲ ਕਰਨ ਤੋਂ ਬਾਅਦ ਕਿ ਹੋ ਸਕਦਾ ਪੁਲਿਸ ਉਸ ਤੱਕ ਪਹੁੰਚ ਨਾ ਜਾਵੇ, ਤਾਂ ਇਸੇ ਵਜ੍ਹਾ ਦੇ ਕਾਰਨ ਉਸ ਦੇ ਦੁਆਰਾ ਉਸ ਲਾਸ਼ ਨੂੰ ਇੱਕ ਬੋਰੀ ਦੇ ਵਿੱਚ ਪਾਇਆ ਜਾਂਦਾ, ਉਸ ਦੇ ਨਾਲ ਇੱਕ ਪੱਥਰ ਬੰਨਿਆ ਜਾਂਦਾ ਤੇ ਘਰ ਦੇ ਨਜ਼ਦੀਕ ਹੀ ਮੌਜੂਦ ਇੱਕ ਤਲਾਬ ਦੇ ਵਿੱਚ ਸੁੱਟ ਦਿੱਤਾ ਜਾਂਦਾ। ਤੇ ਉਸ ਤੋਂ ਬਾਅਦ ਉਸ ਦੇ ਦੁਆਰਾ ਪੂਰੀ ਕਹਾਣੀ ਆਪਦੀ ਮਾਂ ਨੂੰ ਦੱਸੀ ਜਾਂਦੀ ਹੈ ਤੇ ਮਾਂ ਤੇ ਬਾਰਾਂ ਸਾਲਾਂ ਦੀ ਲੜਕੀ ਦੋਨੋਂ ਮਿਲ ਕੇ ਇਹ ਪੂਰੀ ਵਾਰਦਾਤ ਆ ਜਿਹੜੀ ਆਪਦੇ ਪਿਤਾ ਨੂੰ ਰਾਤ ਦੇ ਇੱਕ ਵਜੇ ਦੱਸਦੀਆਂ ਨੇ। ਜਦੋਂ ਪਿਤਾ ਦੇ ਦੁਆਰਾ ਇਹ ਪੂਰੀ ਵਾਰਦਾਤ ਸੁਣੀ ਜਾਂਦੀ ਹੈ ਤਾਂ ਉਸ ਨੂੰ ਲੱਗਦਾ ਕਿ ਉਸ ਬੱਚੀ ਦੇ ਨਾਲ ਬਹੁਤ ਜ਼ਿਆਦਾ ਗਲਤ ਕੀਤਾ ਗਿਆ ਹੈ, ਜਿਸ ਨੂੰ ਇਹਨਾਂ ਦੇ ਦੁਆਰਾ ਮਾਰਿਆ ਤੇ ਉਸਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲਣੀ। ਤਾਂ ਇਸੇ ਵਜ੍ਹਾ ਦੇ ਕਾਰਨ ਪਿਤਾ ਰਾਤ ਦੇ ਇੱਕ ਵਜੇ ਘਰੋਂ ਨਿਕਲਦਾ, ਉਸ ਤਲਾਬ ਦੇ ਵਿੱਚ ਜਾਂਦਾ ਤੇ ਉਸ ਬੋਰੀ ਨੂੰ ਤਲਾਬ ਦੇ ਵਿੱਚੋਂ ਕੱਢਦਾ, ਉਸ ਦੇ ਨਾਲੋਂ ਪੱਥਰ ਨੂੰ ਅਲੱਗ ਕਰਦਾ ਤੇ ਬਾਹਰ ਲੈ ਕੇ ਆਉਂਦਾ ਝਾੜੀਆਂ ਦੇ ਵਿੱਚ। ਉਸ ਦਾ ਇਰਾਦਾ ਸੀ ਕਿ ਉਸ ਲਾਸ਼ ਨੂੰ ਉਹ ਉੱਥੇ ਹੀ ਜਲਾ ਦੂਗਾ, ਜਿਸ ਵਜ੍ਹਾ ਦੇ ਕਾਰਨ ਆਤਮਾ ਨੂੰ ਸ਼ਾਂਤੀ ਮਿਲ ਜੂਗੀ। ਪਰ ਇਹ ਲਾਸ਼ ਆ ਜਿਹੜੀ ਉਹ ਬਹੁਤ ਜ਼ਿਆਦਾ ਗਿੱਲੀ ਹੋ ਚੁੱਕੀ ਸੀ ਤੇ ਇਸੇ ਵਜ੍ਹਾ ਦੇ ਕਾਰਨ ਉਹ ਇਸ ਲਾਸ਼ ਨੂੰ ਜਲਾ ਨਹੀਂ ਪਾਉਂਦਾ ਤੇ ਉੱਥੇ ਹੀ ਛੱਡ ਕੇ ਚਲਾ ਜਾਂਦਾ। ਦਰਅਸਲ ਰਾਜਸਥਾਨ ਜੈਪੁਰ ਦਾ ਇੱਕ ਪਿੰਡ ਚਾਕਸੂ, ਇੱਥੋਂ ਹੀ ਤੇਰਾਂ ਸਾਲ ਦੀ ਇੱਕ ਲੜਕੀ ਆਪਦੀ ਮਾਂ ਨੂੰ ਘਰ ਦੇ ਵਿੱਚੋਂ ਕਹਿੰਦੀ ਆ ਕਿ ਮੇਰਾ ਮੇਰੀ ਸਹੇਲੀ ਦੇ ਨਾਲ ਪੈਨ ਨੂੰ ਲੈ ਕੇ ਝਗੜਾ ਹੋ ਗਿਆ ਸੀ ਤੇ ਮੈਂ ਉਹਦੇ ਘਰ ਜਾ ਰਹੀ ਹਾਂ ਸੁਲ੍ਹਾ ਕਰਨ ਦੇ ਲਈ। ਮਾਂ ਦੇ ਦੁਆਰਾ ਵੀ ਕਿਹਾ ਜਾਂਦਾ ਕਿ ਤੂੰ ਜਾ ਵੜ, ਤੇ ਉਹ ਘਰ ਦੇ ਵਿੱਚੋਂ ਠੀਕ ਦੁਪਹਿਰ ਇੱਕ ਵਜੇ ਨਿਕਲਦੀ ਆ, ਪਰ ਉਸ ਤੋਂ ਬਾਅਦ ਸ਼ਾਮ ਦੇ ਪੰਜ ਵੱਜ ਗਏ, ਉਹ ਘਰ ਵਾਪਸ ਨਹੀਂ ਆਈ। ਘਰ ਵਾਲਿਆਂ ਨੂੰ ਵੀ ਟੈਨਸ਼ਨ ਹੋਈ ਤਾਂ ਸਭ ਤੋਂ ਪਹਿਲਾਂ ਉਸ ਕੁੜੀ ਦੇ ਘਰ ਜਾਇਆ ਜਾਂਦਾ ਜੋ ਉਸ ਦੀ ਸਹੇਲੀ ਸੀ, ਜਿਸ ਦੇ ਘਰ ਉਹ ਸੁਲ੍ਹਾ ਕਰਨ ਦੇ ਲਈ ਗਈ ਸੀ, ਪਰ ਉਹਨਾਂ ਦੇ ਦੁਆਰਾ ਕਿਹਾ ਜਾਂਦਾ ਕਿ ਉਹ ਬੱਚੀ ਸਾਡੇ ਘਰ ਤਾਂ ਪਹੁੰਚੀ ਨਹੀਂ। ਤਾਂ ਇਸੇ ਤੋਂ ਬਾਅਦ ਪੂਰਾ ਪਿੰਡ, ਮਾਂ-ਬਾਪ ਸਭ ਉਸ ਨੂੰ ਭਾਲਣਾ ਸ਼ੁਰੂ ਕਰ ਦਿੰਦੇ ਨੇ ਕਿ ਉਹ ਗਈ ਕਿੱਧਰ। ਆਸ-ਪਾਸ ਭਾਲਿਆ ਜਾਂਦਾ ਪਰ ਉਹ ਪੂਰੀ ਰਾਤ ਤੱਕ ਵੀ ਨਹੀਂ ਮਿਲਦੀ ਤੇ ਅਗਲੀ ਸੁਬਾਹ ਫਿਰ ਤੋਂ ਉਸ ਦੀ ਭਾਲ ਸ਼ੁਰੂ ਕੀਤੀ ਜਾਂਦੀ ਹੈ ਤਾਂ ਉਸ ਦੀ ਲਾਸ਼ ਮਿਲਦੀ ਹੈ ਇੱਕ ਨਹਿਰ ਜਾਂ ਇੱਕ ਤਲਾਬ ਦੇ ਕੰਢੇ ਦੇ ਉੱਤੇ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਦੇ ਵਿੱਚ। ਉਹਦੇ ਸਰੀਰ ਦੇ ਉੱਤੇ ਮੱਖੀਆਂ ਭਿਣਭਿਣਾ ਰਹੀਆਂ ਸੀ, ਕੱਪੜੇ ਪਾਟੇ ਹੋਏ ਸੀ ਤੇ ਉਸ ਦੀ ਬਾਡੀ ਹੈ ਜਿਹੜੀ ਉਹ ਪਾਣੀ ਦੀ ਵਜ੍ਹਾ ਦੇ ਕਾਰਨ ਫੁੱਲ ਚੁੱਕੀ ਸੀ ਤੇ ਉਹਦੇ ਸਿਰ ਦੇ ਉੱਪਰ ਕਾਫੀ ਜ਼ਿਆਦਾ ਚੋਟਾਂ ਦੇ ਨਿਸ਼ਾਨ ਵੀ ਮੌਜੂਦ ਸੀ। ਪਾਣੀ ਦੇ ਵਿੱਚ ਫੁੱਲੀ ਹੋਣ ਦੀ ਵਜ੍ਹਾ ਦੇ ਕਾਰਨ ਇਹ ਸਪਸ਼ਟ ਤੌਰ ਦੇ ਉੱਤੇ ਦਿਖਾਈ ਦੇ ਰਿਹਾ ਸੀ ਕਿ ਇਹ ਬੱਚੀ ਕਾਫੀ ਸਮਾਂ ਤੱਕ ਪਾਣੀ ਦੇ ਵਿੱਚ ਰਹੀ ਆ। ਜਦੋਂ ਉਸ ਲੜਕੀ ਦੀ ਡੈੱਡ ਬੋਡੀ ਮਿਲੀ ਤਾਂ ਉਸ ਤੋਂ ਬਾਅਦ ਤੁਰੰਤ ਹੀ ਪੁਲਿਸ ਨੂੰ ਕਾਲ ਕੀਤਾ ਜਾਂਦਾ। ਪੁਲਿਸ ਮੌਕੇ ਦੇ ਉੱਤੇ ਪਹੁੰਚਦੀ ਹੈ ਤੇ ਛਾਣਬੀਣ ਕਰਨਾ ਸ਼ੁਰੂ ਕਰ ਦਿੰਦੀ ਹੈ। ਪੁਲਿਸ ਨੂੰ ਪਹਿਲੀ ਨਜ਼ਰੇ ਪਤਾ ਲੱਗ ਜਾਂਦਾ ਕਿ ਇਸ ਬੋਡੀ ਨੂੰ ਇੱਥੇ ਪਲਾਂਟ ਕੀਤਾ ਗਿਆ ਹੈ, ਕਿਉਂਕਿ ਉੱਥੇ ਉਸ ਨੂੰ ਘਸੀਟ ਕੇ ਲਿਆਂਦਾ ਗਿਆ ਸੀ, ਜਿਸ ਵਜ੍ਹਾ ਦੇ ਕਾਰਨ ਉਸਦੇ ਕੱਪੜੇ ਵੀ ਪਾਟ ਚੁੱਕੇ ਸੀ ਤੇ ਸਰੀਰ ਦੇ ਉੱਪਰ ਕਾਫੀ ਜ਼ਿਆਦਾ ਝਰੀਟਾਂ ਦੇ ਨਿਸ਼ਾਨ ਵੀ ਮੌਜੂਦ ਸੀ। ਤੇ ਇਸ ਤੋਂ ਇਲਾਵਾ ਉਹ ਪਾਣੀ ਦੇ ਵਿੱਚ ਵੀ ਰਹੀ ਸੀ, ਜਾਣੀ ਕਿ ਉਸ ਨੂੰ ਮਾਰਿਆ ਵੀ ਪਾਣੀ ਦੇ ਵਿੱਚ ਹੀ ਗਿਆ ਸੀ ਜਾਂ ਫਿਰ ਪਾਣੀ ਦੇ ਵਿੱਚ ਸੁੱਟਿਆ ਗਿਆ ਸੀ ਤੇ ਬਾਅਦ ਦੇ ਵਿੱਚ ਉਸ ਨੂੰ ਪਾਣੀ ਦੇ ਵਿੱਚੋਂ ਕੱਢਿਆ ਗਿਆ। ਇਹ ਵੀ ਪੁਲਿਸ ਨੂੰ ਪਤਾ ਲੱਗ ਚੁੱਕਾ ਸੀ ਕਿਉਂਕਿ ਬੋਡੀ ਫੁੱਲੀ ਹੋਈ ਸੀ। ਤੇ ਜਦੋਂ ਪੁਲਿਸ ਮਾਂ-ਬਾਪ ਤੋਂ ਪੁੱਛਦੀ ਆ ਤਾਂ ਪਤਾ ਲੱਗਦਾ ਕਿ ਬੱਚੀ ਆਪਦੀ ਸਹੇਲੀ ਦੇ ਕੋਲ ਉਸਦੇ ਘਰ ਦੇ ਵਿੱਚ ਜਾਣ ਦੇ ਲਈ ਘਰੋਂ ਨਿਕਲੀ ਸੀ। ਤਾਂ ਪੁਲਿਸ ਸਿੱਧੀ ਉਹਦੇ ਘਰ ਦੇ ਵਿੱਚ ਜਾਂਦੀ ਹੈ, ਉਹਦੀ ਸਹੇਲੀ ਦੇ ਘਰ ਦੇ ਵਿੱਚ, ਜਿੱਥੋਂ ਪਤਾ ਲੱਗਦਾ ਕਿ ਬੱਚੀ ਤਾਂ ਇੱਥੇ ਆਈ ਨਹੀਂ। ਤੇ ਦੂਸਰੀ ਜਿਹੜੀ ਉਹਦੀ ਸਹੇਲੀ ਸੀ ਉਸਦੇ ਦੁਆਰਾ ਕਿਹਾ ਜਾਂਦਾ ਕਿ ਉਹ ਤਾਂ ਮੈਨੂੰ ਸਕੂਲ ਦੇ ਵਿੱਚ ਮਿਲੀ ਸੀ ਤੇ ਉਹ ਵੀ ਕੱਲ੍ਹ। ਪਰ ਹੁਣ ਪੁਲਿਸ ਦੇ ਉੱਤੇ ਸਿਰਫ ਇੱਕ ਹੀ ਪਰਿਵਾਰ ਦੇ ਉੱਤੇ ਸ਼ੱਕ ਸੀ ਤੇ ਉਹ ਉਸ ਦੀ ਸਹੇਲੀ ਦਾ ਪਰਿਵਾਰ ਸੀ ਤੇ ਹੋਰ ਕਿਸੇ ਦੇ ਉੱਤੇ ਸ਼ੱਕ ਪੈਦਾ ਵੀ ਨਹੀਂ ਸੀ ਹੋ ਰਿਹਾ। ਤੇ ਇਸੇ ਦੇ ਦੌਰਾਨ ਉਸ ਲੜਕੀ ਦੀ ਪੋਸਟਮਾਰਟਮ ਰਿਪੋਰਟ ਵੀ ਆ ਗਈ, ਜਿਸ ਤੋਂ ਪਤਾ ਲੱਗਿਆ ਕਿ ਉਸ ਲੜਕੀ ਦੇ ਸਰੀਰ ਦੇ ਉੱਪਰ ਲਗਭਗ ਉੱਨੀ ਵਾਰ ਵਾਰ ਕੀਤਾ ਗਿਆ ਸੀ, ਜਿਸ ਵਜ੍ਹਾ ਦੇ ਕਾਰਨ ਉਸ ਦੀ ਮੌਤ ਹੋਈ ਸੀ ਤੇ ਉਸ ਤੋਂ ਬਾਅਦ ਹੀ ਉਸ ਨੂੰ ਪਾਣੀ ਦੇ ਵਿੱਚ ਸੁੱਟਿਆ ਗਿਆ ਸੀ। ਤਾਂ ਇਸੇ ਦੇ ਦੌਰਾਨ ਪੁਲਿਸ ਦੇ ਦੁਆਰਾ ਇੱਕ ਟੀਮ ਬਣਾਈ ਜਾਂਦੀ ਹੈ ਤੇ ਉਸ ਦੀ ਸਹੇਲੀ ਦੇ ਘਰ ਪੁਲਿਸ ਦੇ ਦੁਆਰਾ ਦਬਿਸ਼ ਦਿੱਤੀ ਜਾਂਦੀ ਹੈ, ਘਰ ਦੀ ਤਲਾਸ਼ੀ ਲਿੱਤੀ ਜਾਂਦੀ ਹੈ, ਹਰ ਇੱਕ ਕੋਨੇ ਦੀ ਤਲਾਸ਼ੀ ਲਿੱਤੀ ਜਾਂਦੀ ਹੈ, ਪਰ ਘਰ ਦੇ ਵਿੱਚੋਂ ਕੁਝ ਵੀ ਨਹੀਂ ਮਿਲਦਾ। ਪਰ ਉਹਨਾਂ ਦੇ ਘਰ ਦੇ ਨਾਲ ਹੀ ਇੱਕ ਤੂੜੀ ਵਾਲਾ ਬਣਿਆ ਹੋਇਆ ਸੀ। ਜਦੋਂ ਹੀ ਪੁਲਿਸ ਉਸ ਦੇ ਵਿੱਚ ਜਾਂਦੀ ਹੈ ਤਾਂ ਉੱਥੇ ਪੁਲਿਸ ਨੂੰ ਕੁਝ ਬਲੱਡ ਸਟੇਨ ਮਿਲਦੇ ਨੇ, ਕੁਝ ਖੂਨ ਦੇ ਧੱਬੇ ਮਿਲਦੇ ਨੇ ਤੇ ਨਾਲ ਹੀ ਇੱਕ ਈਅਰਿੰਗ ਮਿਲਦੀ ਹੈ ਗੋਲਡ ਦੀ, ਜੋ ਕਿ ਇੱਕ ਬਾਲੀ ਕਹਿ ਸਕਦੇ ਆ ਕੰਨ ਦੀ ਸੀ। ਤੇ ਜਦੋਂ ਪੁਲਿਸ ਦੇ ਦੁਆਰਾ ਉਹ ਮਰੀ ਹੋਈ ਲੜਕੀ ਦੇ ਮਾਤਾ-ਪਿਤਾ ਨੂੰ ਉਹ ਬਾਲੀ ਦਿਖਾਈ ਜਾਂਦੀ ਆ ਤਾਂ ਉਹ ਪਛਾਣ ਗਏ ਕਿ ਹਾਂ, ਇਹ ਸਾਡੀ ਬੇਟੀ ਦੀ ਹੀ ਬਾਲੀ ਆ। ਤਾਂ ਹੁਣ ਪੁਲਿਸ ਕਨਫਰਮ ਸੀ ਕਿ ਇਸ ਦਾ ਕਤਲ ਆ ਜਿਹੜਾ ਉਹ ਇਸੇ ਘਰ ਦੇ ਵਿੱਚ ਹੋਇਆ, ਯਾਨੀ ਕਿ ਉਸ ਦੀ ਸਹੇਲੀ ਦੇ ਘਰ ਦੇ ਵਿੱਚ। ਤਾਂ ਇਸੇ ਤੋਂ ਬਾਅਦ ਪੁਲਿਸ ਦੇ ਦੁਆਰਾ ਉਹ ਸਾਰੇ ਸਬੂਤ ਦਿਖਾ ਕੇ ਉਸ ਪੂਰੇ ਪਰਿਵਾਰ ਤੋਂ ਗੱਲ ਪੁੱਛੀ ਜਾਂਦੀ ਹੈ ਕਿ ਹੁਣ ਤੁਹਾਡਾ ਕੀ ਕਹਿਣਾ। ਤਾਂ ਉਸ ਪੂਰੇ ਪਰਿਵਾਰ ਦੇ ਦੁਆਰਾ ਮੰਨ ਜਾਇਆ ਜਾਂਦਾ ਕਿ ਹਾਂ, ਇਸ ਦਾ ਕਤਲ ਅਸੀਂ ਕੀਤਾ ਤੇ ਉਹਨਾਂ ਦੇ ਦੁਆਰਾ ਇੱਕ ਕਹਾਣੀ ਸੁਣਾਈ ਜਾਂਦੀ ਹੈ। ਦਰਅਸਲ ਇਹ ਜੋ ਦੋਨੋਂ ਬੱਚੀਆਂ ਸੀ, ਇਹ ਇੱਕੋ ਕਲਾਸ ਅੱਠਵੀਂ ਦੇ ਵਿੱਚ ਇੱਕੋ ਹੀ ਸਕੂਲ ਦੇ ਵਿੱਚ ਪੜ੍ਹਦੀਆਂ ਸੀ ਤੇ ਦੋਨੋਂ ਕਾਫੀ ਜ਼ਿਆਦਾ ਵਧੀਆ ਦੋਸਤ ਵੀ ਸੀ। ਇਸੇ ਦੇ ਦੌਰਾਨ ਜਿਹੜੀ ਬਾਰਾਂ ਸਾਲ ਦੀ ਬੱਚੀ ਸੀ, ਉਸ ਦੇ ਦੁਆਰਾ ਤੇਰਾਂ ਸਾਲ ਦੀ ਬੱਚੀ ਦਾ ਪੈਨ ਚੁਰਾ ਲਿਆ ਜਾਂਦਾ ਤੇ ਇਸ ਦੇ ਵਜ੍ਹਾ ਦੇ ਕਾਰਨ ਦੋਨਾਂ ਦੇ ਵਿਚਕਾਰ ਲੜਾਈ ਵੀ ਹੁੰਦੀ ਆ। ਤੇ ਅਗਲੇ ਦਿਨ ਛੁੱਟੀ ਸੀ ਤੇ ਅਗਲੇ ਦਿਨ ਜਿਹੜੀ ਤੇਰਾਂ ਸਾਲ ਦੀ ਬੱਚੀ ਆ ਉਹ ਆਪਦੀ ਸਹੇਲੀ ਦੇ ਘਰ ਜਾਣ ਦੇ ਲਈ ਨਿਕਲਦੀ ਆ ਤਾਂ ਕਿ ਉਹ ਉਸ ਦੇ ਮਾਂ-ਬਾਪ ਨੂੰ ਦੱਸ ਸਕੇ ਕਿ ਉਸਨੇ ਮੇਰਾ ਪੈਨ ਚੋਰੀ ਕੀਤਾ। ਜਦੋਂ ਉਸ ਦੀ ਸਹੇਲੀ ਨੂੰ ਪਤਾ ਲੱਗਿਆ ਕਿ ਸਾਡੇ ਘਰ ਮੇਰੀ ਸ਼ਿਕਾਇਤ ਕਰਨ ਦੇ ਲਈ ਆਈ ਆ, ਮੈਨੂੰ ਕੁੱਟ ਪਊਗੀ, ਤੇ ਨਾਲ ਹੀ ਉਸ ਤੇਰਾਂ ਸਾਲ ਦੀ ਬੱਚੀ ਦੇ ਦੁਆਰਾ ਬਾਰਾਂ ਸਾਲ ਦੀ ਬੱਚੀ ਨੂੰ ਇਹ ਗੱਲ ਕਹੀ ਜਾਂਦੀ ਆ ਕਿ ਮੈਂ ਪੁਲਿਸ ਨੂੰ ਸੱਦੂ ਤੇ ਪੁਲਿਸ ਤੈਨੂੰ ਚੱਕ ਕੇ ਲੈ ਜੂ। ਤਾਂ ਇਹ ਗੱਲਾਂ ਸੁਣ ਕੇ ਉਸਦੇ ਦੁਆਰਾ ਇੱਕ ਰੋਡ ਚੱਕੀ ਜਾਂਦੀ ਆ ਤੇ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਜਾਂਦਾ। ਜਦੋਂ ਉਹ ਬੇਹੋਸ਼ ਹੋ ਗਈ ਤਾਂ ਉਸ ਦੀ ਬੇਹੋਸ਼ੀ ਹਾਲਤ ਨੂੰ ਦੇਖ ਕੇ ਉਸ ਲੜਕੀ ਨੂੰ ਲੱਗਿਆ ਕਿ ਜਦੋਂ ਇਹ ਉੱਠੂ, ਇਹ ਫਿਰ ਤੋਂ ਮੇਰੇ ਬਾਰੇ ਵਿੱਚ ਗੱਲਾਂ ਕਰੂਗੀ, ਆਪਦੇ ਮਾਂ-ਬਾਪ ਨੂੰ ਦੱਸੂ, ਮੇਰੇ ਮਾਂ-ਬਾਪ ਨੂੰ ਦੱਸੂ। ਤਾਂ ਇਸੇ ਵਜ੍ਹਾ ਦੇ ਕਾਰਨ ਉਸਦੇ ਦੁਆਰਾ ਦੁਬਾਰਾ ਤੋਂ ਉਸਦੇ ਰੋੜਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ, ਉਸਦੇ ਸਿਰ ਨੂੰ ਹੀ ਕੁੱਟਿਆ ਜਾਂਦਾ ਤੇ ਉੱਨੀ ਵਾਰ ਰੋੜਾਂ ਮਾਰੀਆਂ ਜਾਂਦੀਆਂ ਨੇ, ਜਿਸ ਵਜ੍ਹਾ ਦੇ ਕਾਰਨ ਉਹ ਬੱਚੀ ਮਰ ਗਈ। ਫਿਰ ਉਹ ਆਪਦੇ ਕਮਰੇ ਦੇ ਵਿੱਚ ਜਾਂਦੀ ਹੈ ਤੇ ਆਪਦੀ ਮਾਂ ਨੂੰ ਪੂਰੀ ਕਹਾਣੀ ਦੱਸਦੀ ਹੈ। ਤੇ ਇਸੇ ਤੋਂ ਬਾਅਦ ਮਾਂ ਦੇ ਵੱਲੋਂ ਕੀਤਾ ਇਹ ਜਾਂਦਾ ਕਿ ਇੱਕ ਗੱਟਾ ਚੱਕਿਆ ਜਾਂਦਾ ਤੇ ਉਸ ਦੇ ਵਿੱਚ ਉਸਦੀ ਬਾਡੀ ਨੂੰ ਭਰਿਆ ਜਾਂਦਾ, ਇੱਕ ਪੱਥਰ ਬੰਨਿਆ ਜਾਂਦਾ ਤੇ ਤਲਾਬ ਦੇ ਵਿੱਚ ਦੋਨੋਂ ਮਾਂ ਤੇ ਧੀ ਸੁੱਟ ਆਉਂਦੀਆਂ ਨੇ ਉਸ ਨੂੰ। ਰਾਤ ਦੇ ਵੇਲੇ ਜਦੋਂ ਪਿਤਾ ਆਉਂਦਾ ਤਾਂ ਲਗਭਗ ਦੋ ਵਜੇ ਪਿਤਾ ਨੂੰ ਇਹ ਗੱਲ ਦੱਸੀ ਜਾਂਦੀ ਹੈ ਕਿ ਅਸੀਂ ਇਹ ਕੁਝ ਕੀਤਾ ਅੱਜ ਦਿਨ ਦੇ ਵਿੱਚ, ਇੱਕ ਬੱਚੀ ਨੂੰ ਮਾਰਿਆ ਤੇ ਉਸ ਤੋਂ ਬਾਅਦ ਉਸ ਨੂੰ ਤਲਾਬ ਦੇ ਵਿੱਚ ਸੁੱਟਤਾ। ਤਾਂ ਪਿਤਾ ਦੇ ਦੁਆਰਾ ਇਹ ਸੋਚਿਆ ਜਾਂਦਾ ਕਿ ਉਸਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੂਗੀ ਤੇ ਉਸ ਦੇ ਦੁਆਰਾ ਰਾਤ ਦੇ ਵਕਤ ਉਸ ਤਲਾਬ ਦੇ ਵਿੱਚ ਜਾਇਆ ਜਾਂਦਾ, ਬੱਚੀ ਨੂੰ ਕੱਢਿਆ ਜਾਂਦਾ, ਉਸ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸ ਬੱਚੀ ਦੀ ਬੋਡੀ ਹੈ ਜਿਹੜੀ ਉਹ ਜਲ ਨਹੀਂ ਪਾਉਂਦੀ ਕਿਉਂਕਿ ਉਸ ਦੇ ਵਿੱਚ ਪਾਣੀ ਭਰ ਚੁੱਕਿਆ ਸੀ, ਦੂਸਰਾ ਉਹ ਕਾਫੀ ਜ਼ਿਆਦਾ ਗਿੱਲੀ ਵੀ ਹੋ ਚੁੱਕੀ ਸੀ। ਤਾਂ ਇਸੇ ਤੋਂ ਬਾਅਦ ਪਿਤਾ ਉਸ ਬੋਡੀ ਨੂੰ ਉੱਥੇ ਹੀ ਛੱਡਦਾ ਤੇ ਉਸ ਤੋਂ ਬਾਅਦ ਘਰ ਆ ਜਾਂਦਾ ਤੇ ਉਸ ਤੋਂ ਬਾਅਦ ਉਹ ਬੋਡੀ ਮਿਲਦੀ ਆ ਤੇ ਇਹ ਪਰਿਵਾਰ ਫੜਿਆ ਜਾਂਦਾ ਤੇ ਇਸ ਟਾਈਮ ਇਹ ਪੂਰਾ ਪਰਿਵਾਰ ਪੁਲਿਸ ਅਰੈਸਟ ਦੇ ਵਿੱਚ ਆ। ਹੁਣ ਤੁਹਾਡੇ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।